ਗਿਆਨੀ ਹਰਪ੍ਰੀਤ ਸਿੰਘ ਜੀ ਨੂੰ, ਜਿਹੜੇ ਸਿੰਘ ਸਾਹਿਬ ਦਮਦਮਾ ਸਾਹਿਬ ਦੇ ਸਨ, ਉਹਨਾਂ ਦੀ ਸੇਵਾ ਨੂੰ ਨਹੀਂ ਸੀ ਖਤਮ ਕਰਨਾ ਚਾਹੀਦਾ। ਇਹ ਗਲਤ ਫੈਸਲਾ ਦਾ। ਜੇ ਮੈਨੂੰ ਪੁੱਛੋ ਤੇ ਮੈਂ ਕਹਿ ਸਕਦਾ ਹਾਂ ਕਿ ਧਾਮੀ ਸਾਹਿਬ ਤੇ ਦਬਾਅ ਪਾ ਕੇ ਫੈਸਲਾ ਕਰਵਾਇਆ ਗਿਆ।
ਉਹ ਕਹਿੰਦੇ ਨੈਤਿਕਤਾ ਦੇ ਆਧਾਰ ਤੇ, ਧਾਮੀ ਸਾਹਿਬ ਕਹਿੰਦੇ ਨੈਤਿਕਤਾ ਸੀ ਮੇਰੀ, ਸਿੰਘ ਸਾਹਿਬ ਦਾ ਇੱਕ ਮੈਸੇਜ ਵੇਖ ਕੇ ਕਹਿੰਦੇ ਮੈਂ ਅਸਤੀਫਾ ਦੇ ਰਿਹਾ।
ਨਹੀਂ, ਧਾਮੀ ਸਾਹਿਬ ਨੇ ਤਾਂ ਅਸਤੀਫਾ ਦੇ ਦਿੱਤਾ, ਪਰ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਨਹੀਂ ਸੀ ਪਾਸੇ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ ਸੀਗਾ। ਚਲੋ, ਧਾਮੀ ਸਾਹਿਬ ਤੇ ਇਸ ਗੱਲ ਦਾ ਦਬਾਅ ਸੀ ਕਿ ਗਲਤ ਫੈਸਲਾ ਲਿਆ ਤੇ ਉਹ ਉਹ ਧਾਮੀ ਸਾਹਿਬ ਵੀ ਪਾਸੇ ਹਟ ਗਏ। ਸੋ ਇਹ ਗੱਲਾਂ ਜਿਹੜੀਆਂ ਨਾ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀਆਂ, ਇਹ ਸਾਡੇ ਸਿਧਾਂਤ ਦੇ ਵਿਰੁੱਧ ਜਾਂਦੀਆਂ ਆ। ਜਿਹੜਾ ਸਾਡਾ ਫਲਸਫਾ ਆ, ਸੰਕਲਪ ਆ, ਉਹ ਮਹਾਨ ਆ, ਉਹ ਉੱਚਾ ਆ, ਉਹ ਸਾਡੇ ਉੱਪਰ ਆ। ਤੇ ਜਿਹੜਾ ਪ੍ਰਬੰਧ ਆ, ਇਹ ਪ੍ਰਬੰਧ ਜਿਹੜੇ ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਜੇ ਤੁਹਾਨੂੰ ਸੇਵਾ ਮਿਲ ਗਈ, ਇੰਨਾ ਲੰਬਾ ਸਮਾਂ ਤੁਸੀਂ ਸੇਵਾ ਕਰ ਕਰ ਰਹੇ ਹੋ, ਫਿਰ ਤੁਹਾਨੂੰ ਜਿਹੜਾ ਸਾਡਾ ਫਲਸਫਾ ਉਹਦੇ ਮੁਤਾਬਕ ਸਿਧਾਂਤ ਤੇ ਪਹਿਰਾ ਦੇ ਕੇ ਸੇਵਾ ਕਰਨੀ ਚਾਹੀਦੀ ਹੈ। ਜੇ ਤੁਸੀਂ ਕਹੋ ਕਿ ਅਕਾਲ ਤਖਤ ਸਾਹਿਬ ਦਾ ਦਾਇਰਾ ਇੱਥੋਂ ਤੱਕ ਸੀਮਤ ਆ ਕਿ ਤ- ਸਿੰਘ ਸਾਹਿਬ ਕੋਈ ਆਦੇਸ਼ ਨਹੀਂ ਕਰ ਸਕਦੇ ਕੌਮ ਨੂੰ, ਸਾਰੀ ਕੌਮ ਤਾਂ ਸਿੰਘ ਸਾਹਿਬ ਤੋਂ ਆਦੇਸ਼ ਚਾਹੁੰਦੀ ਆ। ਸਾਰਾ ਪੰਥ ਅਕਾਲ ਤਖਤ ਸਾਹਿਬ ਅੱਗੇ ਆ ਕੇ ਆਪਣਾ ਸਿਰ ਝੁਕਾਉਂਦਾ ਆ ਤੇ ਅਕਾਲ ਤਖਤ ਸਾਹਿਬ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਜੇ ਸਥਾਪਿਤ ਨਹੀਂ ਸੀ ਹੋਈ, ਅਕਾਲ ਤਖਤ ਸਾਹਿਬ ਤਾਂ ਪਹਿਲਾਂ ਹੀ ਬਣਿਆ ਆ। ਇਹ ਇਸ ਤਖਤ ਤੋਂ ਤਾਂ ਵੱਡੇ ਵੱਡੇ ਫੈਸਲੇ ਹੋਏ ਆ, ਵੱਡੇ ਵੱਡੇ ਜੰਗ ਲੜੇ ਗਏ ਨੇ। ਸੋ ਇਹ ਉਹਨਾਂ ਦੀ ਬੜੀ ਗਲਤੀ ਆ।